ਦਿੱਤੇ ਨਜ਼ਾਰੇ ਲਓ।
ਸਹੀ ਗੱਲ। ਦੰਦਾ ਈ ਉਹ ਆ ਤੇ।
ਬਿਲਕੁਲ, ਬਿਲਕੁਲ।
ਨਹੀਂ ਤੇ ਕਦੀ ਸੋਚਿਆ ਵੀਡੀਓ ਬਣਾਉਣੀ ਆ?
ਪਤਾ ਈ ਕੋਈ ਨਹੀਂ।
ਕੱਲ੍ਹ ਨਾ ਮੈਂ ਗਿਆ ਕਮੈਂਟਰੀ ਕਰਨ ਜੈਤੋ ਸਰਜੇ, ਬੜਾ ਤਗੜਾ ਪ੍ਰੋਗਰਾਮ ਸੀ ਕੱਲ੍ਹ। ਅੱਛਾ। ਹਨਾ, ਮਜੀਠੀਆ ਆਇਆ ਸੀ ਉੱਥੇ, ਐਰਾ ਵਗੈਰਾ ਵਧੀਆ ਮੰਤਰੀ ਮੰਤਰੀ ਵੀ, ਤੇ ਟੂਰਨਾਮੈਂਟ ਸੀ ਕੁੜੀਆਂ ਦਾ, ਸ਼ੋਅ ਮੈਚ, ਬਲਕਾਰ ਅਖੀਲੇ ਦਾ ਅਖਾੜਾ ਸੀ ਨਾਲ। ਅੱਛਾ। ਤੇ ਮੈਂ ਬੈਠਾ ਉਰੇ ਕੋਚਾਂ ਲਾਗੇ ਤੇ ਮੈਡਮ ਇੱਕ ਆਈ ਪੁਲਿਸ ਵਾਲੀ, ASI, ਦੋ ਸਟਾਰ ਲੱਗੇ ਮੋਢੇ ਤੇ। ASI ਤੋਂ ਉੱਪਰ ਸੀ ਰੈਂਕ। ਤੇ ਉਹ ਮੇਰੇ ਲਾਗੇ ਜਿਹੜੇ ਬੈਠੇ ਤਿੰਨ ਜਣੇ, ਉਹ ਹੈ ਕੋਚ ਤੇ ਉਹ ਸਾਰੇ ਪੁਲਿਸ ਵਾਲੇ ਆ ਤਿੰਨੇ ਜਣੇ।
ਦੋ ਸਟਾਰ ਲੱਗੇ?
ਹਾਂ।
ਮੈਡਮ ਦੇ ਦੋ ਸਟਾਰ?
ਦੋ ਸਟਾਰ ਈ, ਸਬ ਇੰਸਪੈਕਟਰ, ਹਨਾ।
ਸਬ ਇੰਸਪੈਕਟਰ ਸੀ।
ਤੇ ਉਹ ਮੇਰੇ ਲਾਗੇ ਵੀ ਉਹ ਪੁਲਿਸ ਵਾਲੇ ਤਿੰਨੇ ਜਣੇ ਜਿਹੜੇ ਕੋਚ, ਮੈਂ ਕਿਹਾ ਤੁਹਾਡੇ ਵੱਲ, ਸਰ, ਉਹ ਮੈਡਮ ਆਉਣ ਡਏ ਆ, ਤੁਹਾਡੇ ਵੱਲ ਲੱਗਦਾ ਆਉਣ ਡਏ, ਤੁਹਾਨੂੰ ਜਾਣਦੇ ਹੋਣੇ ਆ। ਤੇ ਉਹ ਕਹਿੰਦਾ ਸ਼ਾਇਦ ਹੋ ਸਕਦਾ, ਕਿਉਂਕਿ ਉਹ ਵੀ ਪੁਲਿਸ 'ਚ ਈ। ਅੱਛਾ। ਹਨਾ, ਉਹ ਆਣ ਕੇ ਸਾਰਿਆਂ ਨੂੰ ਕਹਿੰਦੇ ਸਤਿ ਸ਼੍ਰੀ ਅਕਾਲ। ਬਾਅਦ 'ਚ ਮੈਨੂੰ ਕਹਿੰਦੇ, ਮੈਂ ਵੀ ਆਖਿਆ ਮੈਡਮ ਸਤਿ ਸ਼੍ਰੀ ਅਕਾਲ। ਆਂਹਦੇ ਪੁੱਤ ਤੁਹਾਡੇ ਬੜੇ ਨਾਟਕ ਵੇਖੀਦੇ ਆਪਾਂ ਸਾਰੇ ਈ। ਅੱਛਾ। ਮੈਂ ਕਿਹਾ ਠੀਕ ਜੇ, ਤੇ ਉਹ ਸਾਰੇ ਮੇਰੇ ਵੱਲ ਵੇਖ ਕੇ ਹੱਸਣ ਲੱਗ ਪਏ ਹੈਂ।
ਨਹੀਂ, ਵੀ ਨਾਟਕ ਵੀ ਬਣਾਉਂਦਾ ਏ।
ਨਹੀਂ, ਵੀ ਆਪਾਂ ਸਾਰੇ ਪੁਲਿਸ ਵਾਲੇ ਤੇ ਸਾਨੂੰ ਸਾਡੇ ਫੀਲਡ ਦੇ ਆ, ਤੇ ਆਣ ਕੇ ਇਹਨੂੰ ਕਹਿਣ ਡੇ ਵੀ ਹਨਾ ਤੈਨੂੰ ਆਪਾਂ ਚੰਗੀ ਤਰ੍ਹਾਂ ਜਾਣਦੇ ਆ। ਤੇ ਮੈਂ ਕਿਹਾ ਚਲੋ thank you.
ਵੀ ਉਸ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਆ।
ਹਾਂ, ਤੇ ਫਿਰ ਉਹ ਨਾਟਕ ਵੀ ਤੇ ਵਲੌਗ ਵੀ ਸਾਰਿਆਂ ਦੇ ਵੇਂਹਦੇ ਆ।
ਧੰਨਵਾਦ ਕਰੀਏ ਰਘਬੀਰ ਹੋਣਾਂ ਦਾ, ਮਨਪ੍ਰੀਤ ਦਾ। ਹਾਂ। ਇਹਨਾਂ ਨੇ ਸਾਨੂੰ ਲੈ ਕੇ ਆਏ ਵੀਡੀਓ ਦੇ ਵਿੱਚ। ਹਾਂ। ਥੋੜ੍ਹਾ ਜਿਹਾ ਸਾਡਾ ਚਿਹਰਾ ਫੇਮਸ ਸਾਹਮਣੇ ਆਇਆ ਲੋਕਾਂ ਦੇ, ਦੁਨੀਆ ਨੇ ਵੇਖਿਆ, ਹਾਂ।
ਸਾਹਮਣੇ ਆਇਆ।
ਸਾਡੇ ਕੰਮ ਵੇਖੇ, ਹਾਂ। ਤੇ ਕਿਵੇਂ ਇਹ ਕੰਮ ਕਰਦੇ ਆ। ਇਹਨਾਂ ਨੇ ਫਿਰ ਕਮੈਂਟ ਕੀਤੇ, ਸਾਡਾ ਮਨ ਨੂੰ ਇੱਕ ਚਾਅ ਜਿਹਾ ਚੜ੍ਹਿਆ ਵੀ ਕਮੈਂਟ ਕੀਤੇ ਆ, ਸੋਹਣੇ ਕੀਤੇ ਆ, ਵੀ ਹਾਂ ਇਹ ਕੰਮ ਚੰਗਾ ਕਰਦੇ। ਫਿਰ ਮਨ ਨੂੰ ਉਤਸ਼ਾਹ ਮਿਲਦਾ ਵੀ ਲੈ ਵੀ ਅਸੀਂ ਚੰਗਾ ਕੰਮ ਕਰਦੇ ਤੇ ਤਾਂ ਹੀ ਦੁਨੀਆ ਸਿਫਤਾਂ ਕਰਦੀ ਆ।
ਸਹੀ ਗੱਲ।
ਤੇ ਪਰ ਮਾਲਕਾ ਤੇਰੇ ਹੱਥ ਵਡਿਆਈ ਆ, ਜਿਹਨੂੰ ਮਾਲਕਾ ਉਹ ਕਹਿੰਦੇ ਨਾ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਇਹ ਮਾਲਕ ਦੇ ਹੱਥ ਵਡਿਆਈਆਂ।
ਆ ਗਿਆ। ਨਹੀਂ, ਮੈਂ ਗੱਲ ਕੋਈ ਕਰਨ ਡਿਆ ਸੀ ਕੱਲ੍ਹ ਉਹ ਮੈਡਮ ਵਾਲੀ ਜਿਹੜੀ ਤੈਨੂੰ ਮੈਂ ਦੱਸਣ
ਵਲੌਗ 'ਚ ਹੈਗੇ ਆ, ਅੰਕਲ ਕੱਲੇ ਦੇ ਬਣਾਈ ਜਾਂਦੇ, ਮੈਨੂੰ ਕਾਹਲੀਆਂ ਪੈਣ ਡਈਆਂ, ਸਾਡਾ ਵਲੌਗ ਨਹੀਂ ਬਣਾਉਣ ਡਿਆ।
ਹਾਂ, ਕੱਲ੍ਹ ਭਾਜੀ ਮੈਂ ਇੱਥੇ ਗਿਆ ਸੀ ਤੇ ਉੱਥੇ ਮੈਡਮ ਸੀ ਇੱਕ ਪੁਲਿਸ ਵਾਲੇ, ਤੇ ਮੈਂ ਵੀ ਬੈਠਾ ਸੀ ਜਿੱਦਾਂ ਉਹ ਮੇਰੇ ਨਾਲ ਜਿਹੜੇ ਕੋਚ ਸੀ ਉਹ ਵੀ ਦੋ ਤਿੰਨ ਪੁਲਿਸ ਵਾਲੇ। ਉਹਨਾਂ ਆਣ ਕੇ ਮੈਨੂੰ ਕਹਿੰਦੇ ਤੁਹਾਡੇ ਸਾਰੇ ਨਾਟਕ ਵੇਖੀਦੇ ਆ। ਉਹ ਬੜੇ ਵੀ ਮੈਨੂੰ ਸਾਡੇ ਵੱਲ ਆਈ ਖਰੇ ਮੈਡਮ, ਤੇ ਆਣ ਕੇ ਕਹਿੰਦੇ ਵੀ ਤੁਹਾਡੇ ਵਲੌਗ ਵੇਖੀਦੇ ਆ ਸਾਰੇ। ਮੈਂ thank you madam, ਨਾਟਕ ਵੀ ਵੇਹਨੇ, ਵਲੌਗ ਵੀ ਵੇਹਨੇ, ਤੁਹਾਡੇ ਸਾਰੇ ਈ ਵੇਹਨੇ ਆਂਦੀ, ਸਾਰਿਆਂ ਦੇ, ਬਲਜੀਤ ਹੋਣਾਂ ਦੇ, ਮਨਪ੍ਰੀਤ ਹੋਣਾਂ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੀ ਤੂੰ ਵੀ ਬੁਲਾ ਲਾ ਸਤਿ ਸ੍ਰੀ ਅਕਾਲ ਕਿਤੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਖਾਸ ਕਰਕੇ ਤੈਨੂੰ।
ਖਾਸ ਕਰਕੇ ਜਿਹੜਾ ਮਿਹਨਤ ਕਰਨ ਡਿਆ ਵਾ।
ਬੜੀ ਚਲਾਕ ਕੁੜੀ ਐ, ਬਹੁਤ ਜ਼ਿਆਦੀ।
ਕਿਉਂ?
ਚਲਾਕ ਵਾ, ਹੋਰ ਕੀ ਐ?
ਲੁੱਟ ਕੇ ਖਾ ਲਈ।
ਹਾਂ।
ਪੈਸਾ ਇੱਕ ਨਹੀਂ ਦੇਣ ਦਿੰਦਾ, ਕਹਿ ਗਾੜੀ ਭਾਪੇ ਕੋਲੋਂ।
ਹਾਂ।
ਲੁੱਟ ਕੇ ਕਿੱਧਰ ਖਾ ਜਾਣਾ ਵਾ?
ਤੇ ਇਹਨੇ ਵਧਾਈ ਕੋਈ ਨਹੀਂ ਦਿੱਤੀ ਅਜੇ ਤੱਕ।
ਕਾਹਦੀ?
ਆ ਤੀਜੇ ਦਿਨ ਨਵਾਂ ਸੂਟ, ਤੀਜੇ ਦਿਨ ਨਵਾਂ ਸੂਟ।
ਨਵਾਂ ਨਹੀਂ, ਇਹ ਪੁਰਾਣਾ ਵਾ ਭਰਾਵਾ।
ਕਿਆ ਕਰ, ਮਾਣ ਕਰ ਵੀ।
ਉਹਨੂੰ ਗਰੀਬ ਨੂੰ ਕਿਤੇ ਲੈ ਕੇ ਨਹੀਂ ਦਿੰਦੀ।
ਆਹੋ, ਇਹ ਤੇ ਗੱਲ ਹੈਗੀ ਆ।
ਕਿਹੜੇ ਪਾਸੇ ਆਂਟੀ ਨਵੀਂ ਆ?
ਇਹ ਗੱਲ ਹੈ ਨਹੀਂ, ਆਹ ਪੱਗ ਤੀਜੀ ਵਾਰੀ ਬੰਨ੍ਹੀ ਅੱਜ, ਤੀਜੀ ਵਾਰ, ਇਹ ਨਵੀਂ ਆ।
ਨਹੀਂ ਹੁਣ।
ਨਵੀਂ ਪੱਗ, ਨਵੀਂ ਕੋਟੀ ਪਾਈ ਅਗਲੇ ਨੇ ਗਾੜੀ।
ਨਹੀਂ, ਤੂੰ ਆਪਣੀ ਦੱਸ ਨਾ, ਤੂੰ ਕਿੰਨੇ ਸੂਟ ਸਵਾਉਂਦੀ ਮਹੀਨੇ
ਤੂੰ ਆਪ ਨਹੀਂ ਲੈਂਦਾ, ਮਹੀਨੇ 'ਚ ਮੈਂ ਕਿੱਥੇ ਦੇਣ ਡਈ ਆ?
ਹੁਣ ਮੈਂ ਗਿਣਾਵਾਂ?
ਹਾਂ।
ਜੇ ਮੈਂ ਗਿਣਤੀਆਂ ਤੇ ਸ਼ੁਰੂ ਕਰ, ਗਿਣਤੀ ਮੁੱਕ ਜਾਣੀ, ਤੇਰੇ ਸੂਟ ਨਹੀਂ ਮੁੱਕਣੇ।
ਨਹੀਂ, ਐਤਕੀਂ ਜ਼ਿਆਦਾ ਈ ਉਤਰਾ ਇਹਨੇ ਅੱਤ ਕਰਾਈ।
ਬਹੁਤ ਅੱਤ
ਹਾਏ ਯਾਰ, ਕਦੇ ਮੈਂ ਲਏ ਨਹੀਂ ਸੂਟ।
ਆਂਟੀ ਗਵਾਹ ਮੇਰੀ।
ਇੱਕ ਰਾਸ਼ਾ ਨਹੀਂ ਕੋਈ ਲੰਘਣ ਦਿੱਤਾ, ਪਹਿਲੀ ਗੱਲ।
ਰਾਸ਼ੇ ਨੂੰ ਪੁੱਛ।
ਨਹੀਂ, ਰਾਸ਼ੇ ਵਾਲਾ ਐਰਕਾਂ ਝੂਠਾ ਹੋ ਗਿਆ ਕੰਮ।
ਨਹੀਂ, ਨਹੀਂ।
ਪਿਛਲੇ ਸਾਲ ਨਹੀਂ ਸੀ ਰਾਸ਼ਾ ਕੋਈ ਵੀ ਬਖਸ਼ਿਆ।
ਪਿਛਲੇ ਸਾਲ।
ਮਾਸੀ ਨੇ ਐਰਕਾਂ ਇਸ ਮਹੀਨੇ ਕੋਈ ਸੁੱਕੀ ਜਾਣ ਦਿੱਤੀ ਨੇ।
ਕਿਹੜੀ?
ਮਾਸੀ ਨੂੰ, ਮਾਸੀ ਲਈ ਗਈ ਸੂਟ।
ਅੱਛਾ, ਮਾਸੀ ਦਾ, ਹਾਂ, ਮਾਸੀ ਦਾ ਹੋ ਸਕਦਾ, ਰਾਸ਼ੇ ਵਾਲਾ ਨਹੀਂ ਐਰਕਾਂ ਹੈਗਾ ਕੰਮ।
ਚੱਲ ਮਾਸੀ ਵੱਲ ਗੱਲ ਵੱਖਰੀ ਆ, ਹਨਾ?
ਰਾਸ਼ੇ ਵਾਲਾ ਪਿਛਲੇ ਸਾਲ ਹੀ ਮੈਨੂੰ ਤੇ ਆਂਟੀ ਗੁੱਸਾ ਚੜ੍ਹ ਚੜ੍ਹ ਜਾਣਾ, ਨਵੇਂ ਨਵੇਂ ਰਾਸ਼ੇ ਆਉਂਦੇ ਆ, ਜਿਹੜਾ ਆਉਣਾ ਉਹਨੇ ਸ਼ੌਲ ਦੇ ਜਾਣਾ, ਜਿਹੜਾ ਆਉਣਾ ਇਹਨਾਂ ਬੁੜ੍ਹੀਆਂ ਨੇ ਕਹਿਣਾ ਇਹ, ਨਹੀਂ, ਨਹੀਂ, ਉਹਨੇ ਉਧਾਰ ਕਰ ਜਾਣਾ ਤੇ।
ਜਿੱਦਾਂ ਦੀ ਸੁੱਖ ਦੀ ਮਾਸੀ, ਏਦਾਂ ਦੀਆਂ ਸਾਰਿਆਂ ਦੀ।
ਤੇ ਰਾਸ਼ਿਆਂ ਨੇ ਕੀ ਕਹਿਣਾ, "आज नया लेके आया, आज नया लेके आया।"
ਸਾਬੀ ਨੂੰ ਦੱਸੀ ਆਂਦੀ, ਨਿੱਕੀ ਹੁੰਦੀ ਇਹ ਨਹਾਉਂਦੀ ਨਾ, ਇਹਨੇ ਮੇਰੇ ਆਖੇ ਨਾ ਲੱਗਣਾ, ਇਹਨੂੰ ਮੈਂ ਚੰਗਾ ਜਿਹੀ ਥਾਪੜਦੀ ਹੁੰਦੀ ਸੀ।
ਇੰਨੀਆਂ ਰੀਝਾਂ ਪੂਰੀਆਂ
ਆ ਜਾ ਪੁੱਤ, ਆ ਜਾ, ਆ ਜਾ। ਆਹ ਮੁੰਡਾ ਆਉਣ ਡਿਆ ਭਾਜੀ।
ਆਂਦੀ ਇਹਨੂੰ ਮੈਂ ਚੰਗਾ ਥਾਪੜਦੀ ਹੁੰਦੀ ਸੀ। ਮਾਸੀ ਨੇ ਤੇ ਮੇਰੇ ਇੱਥੋਂ ਇੱਥੋਂ ਵਾਲ ਕੱਟ ਕੇ ਨਾ, ਇੰਨੇ ਮੱਥੇ ਤੇ ਸੁੱਟ ਕੇ ਬੇਬੀ ਉਹ ਕੀਤੀ ਹੁੰਦੀ, ਬੇਬੀ ਕਟਿੰਗ, ਇੱਥੇ ਤੇ ਗੁੱਤਾਂ ਐ ਮੈਨੂੰ ਬਣਾਇਆ ਹੁੰਦਾ ਸੀ ਕਿ ਉਹਨੇ।
ਕੱਢਿਆ ਸੀ ਕਿ
ਮੇਰੇ ਵਾਲ ਨਹੀਂ ਵਧਣ ਦਿੰਦੀ ਹੁੰਦੀ, ਉਹਨੇ ਮਿੰਟ ਚ ਹੀ ਕੱਟ ਦੇਣੇ।
ਵਾਹਿਗੁਰੂ ਜੀ।
ਤੇ ਹੁਣ
ਅਮਰਤ ਨੇ ਲੱਗਦਾ ਦੀਦੀ ਕੋਲੋਂ ਮੈਨੂੰ ਵੀ ਗਾਲਾਂ ਵਰਾਉਣੀਆਂ, ਵਾਹਵਾ ਚਿਰ ਦਾ ਹੀ ਗਿਆ ਈ ਉਹ।
ਮੈਂ ਤੈਨੂੰ ਕਹਿੰਦਾ ਬੁਲਟ ਨਾਲ ਤੂੰ ਬੈਠੇ ਆ।
ਵੇਖਿਓ ਮਾੜਾ ਜਿਹਾ, ਦੀਦੀ ਨੇ ਬਾਅਦ ਚ ਗੁੱਸੇ ਹੋਣਾ ਵੀ ਤੂੰ ਕਾਹਤੋਂ ਦੇਣਾ।
ਨਹੀਂ ਆਂਟੀ, ਉਹ ਤਾਂ ਮੈਨੂੰ ਦੱਸੀ ਮੈਂ।
ਨਹੀਂ, ਨਹੀਂ, ਮੈਂ ਤੇ ਦਿੱਤਾ, ਚੱਲ ਕੋਈ ਗੱਲ ਨਹੀਂ, ਉਹ ਤੇ ਕੋਈ ਗੱਲ ਨਹੀਂ, ਬਾਅਦ ਚ ਦੀਦੀ ਨੇ ਮੈਨੂੰ ਗੁੱਸੇ ਹੋਣਾ ਵੀ ਤੂੰ ਘਲਾ ਤਾ ਵਾ।
ਮੈਂ ਕਿਹਾ ਮੈਂ ਅੰਕਲ ਨੂੰ ਮੁੱਛਾਂ ਤੇ ਕਾਹਤੋਂ ਜ਼ੋਰ ਚੜ੍ਹਿਆ ਵਾ?
ਅੰਕਲ ਡਿਆ ਮੁੱਛਾਂ ਦੁਆਲੇ ਗੁੱਸਾ ਕੱਢਣ। ਤੇ ਸਾਡੀ ਭੂਆ ਨੇ ਵੀ ਆਪਣੇ ਘਰ ਦੀ ਹੈ ਨਾ ਸੈਟਿੰਗ ਕਰ ਲਈ ਇੱਧਰ, ਇੱਥੇ ਕਮਰਾ ਹੀ ਢਾਹ ਤਾ। ਤੇ ਆ ਜਾਓ, ਜਿੱਦਣ ਬਣਿਆ ਸੀ ਪਹਿਲਾਂ ਉਹ ਵਿਖਾਲਿਆ, ਹੁਣ ਭੂਆ ਡਈ ਰਾਸ਼ਨ ਪਾਣੀ ਬਣਾਉਣ ਤੇ ਵਿਖਾਲਦੇ ਆਂ ਭੂਆ ਨੇ ਕਿੱਦਾਂ ਸੈਟਿੰਗ ਕੀਤੀ ਆ, ਹੈ ਨਾ। ਆਹ ਵੇਖੋ, ਆਹ ਭੂਆ ਦਾ ਘਰ ਬਣ ਗਿਆ, ਬਾਬੇ ਨੇ ਕਰਤੀ ਕਿਰਪਾ। ਤੇ ਇੱਥੇ ਬਣਾ ਲਈ ਰਸੋਈ। ਭੂਆ ਲੱਗੀ ਆ ਰੋਟੀ ਖਾਣ।
ਮੈਂ ਲੱਗੀ ਜੀ ਰੋਟੀ ਖਾਣ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ।
ਤੇ ਆ ਜਾਓ ਜੀ, ਪ੍ਰਸ਼ਾਦਾ ਛਕੀਏ।
ਨਹੀਂ, ਛਕ ਲਿਆ ਵਾ ਭੂਆ। ਉਹ ਉੱਥੋਂ ਥੱਲਿਓਂ ਤਾਂ ਨਹੀਂ ਹੈ ਨਾ ਪਲਸਤਰ ਕੀਤਾ, ਉਹਦੇ ਥੱਲੇ ਉਹ ਬਣਾਉਣੀਆਂ ਵਾ ਬਾਰੀਆਂ, ਹੈ ਨਾ?
ਹਾਂ, ਥੱਲੇ ਪਲਸਤਰ ਕਰਨ ਵਾਲਾ ਜੀ, ਮਿਸਤਰੀ ਕੰਮ ਛੱਡ ਕੇ ਚਲ ਗਿਆ ਨਾ ਵਿੱਚੋਂ।
ਆਹ ਸੱਚ, ਉਹ ਰਾਜਸਥਾਨ ਗਿਆ ਹੈ ਨਾ, ਹਲੇ ਹੋਣਾ ਕੰਮ।
ਹਾਂ, ਤੇ ਬਾਥਰੂਮ ਚ ਵਲਗਣ ਹੋਣ ਵਾਲੀ ਆ ਤੇ ਉੱਤੇ ਵੀ ਮੌਂਟੀ ਵੀ ਪਲਸਤਰ ਹੋਣ ਵਾਲੀ ਆ।
ਇੱਧਰ ਆ ਏਦਾਂ, ਕੀ ਉਹਨੂੰ ਕਹਿੰਦੇ, ਡਰਾਇੰਗ ਰੂਮ ਸਿਸਟਮ ਆ। ਬਾਥਰੂਮ, ਬਾਥਰੂਮ ਦਾ ਹਲੇ ਕੰਮ ਹੋਣ ਵਾਲਾ ਵਾ।
ਕੰਮ ਹੋਣ ਵਾਲਾ
ਹੈ ਨਾ। ਇੱਧਰ ਭੂਆ ਹੋਣਾਂ ਨੇ اک بنایا بیڈروم آہ ਸਾਈਡ۔ ہلے تھوڑا تھوڑا کم جیہڑا، ہاں، ہون والا، کیونکہ اوہ منڈے چل گئے، تھوڑا ایدھر سیٹنگ کرن والی ہلے ساری۔ آہ ویکھو جداں ایہہ ویڈیو تے انکل دا ویکھو حساب کتاب، بہہ کے اپنی داڑھی جیہا سیٹ کرن۔ کتھے بیٹھا ویکھ لو۔ انکل ایتھے ای کرن ڈئے ہیں؟ دھپ تے اوتھے منجے تے بہہ کے سیکی جاندی اوداں۔
بڑا آنند جیہا آؤندا، ہوا چار چفیرے بند وا نا۔ ہاں۔ مڑ کے ہوا نئیں لگدی۔
اچھا۔
ایتھے آنند آؤن ڈیا بڑا۔
تے اوہ اوتھوں بیٹھے پتا کداں لگن ڈئے؟
ہاں۔
جداں سائیڈ جیہی تے کوئی کم والا بٹھا لیا۔
تے ہے ای کم والے اسیں۔
نہیں، ہے تے کم والے آ۔
ہن ایہہ آ وی کھیتی باڑی والے آ، پٹھے پائی دے ڈنگراں نوں۔ ایہہ مال افسر آ۔ ایہہ آ وی اک آنند جیہا آؤندا تھلے بہہ کے ایداں مزہ ایہناں دھپ سیکن دا۔ ہور؟
ودھیا ودھیا انکل، تسیں سناؤ۔ ہن ویڈیو بناؤن آئے؟
ویڈیو بناؤن۔ میں جدوں آواز پؤگی میرے ورگے غریب نوں مگروں پیندی ہوندی آ۔ آہو۔ ہن بگانے ہتھ جان جیہڑی اوکھی نکلدی آ نا۔ ہاں۔ ہن رگھبیر دے ہتھ وس وا، جدوں آکھوگا وی آ جاؤ بنائیے ویڈیو، بنا لاں گے اودوں۔
ایہہ تے گل ہیگی۔
بگانے ہتھ جان اوکھی نکلدی آ۔ ہن ساڈی جان جیہڑی اوہناں دے ہتھ وا۔
صحیح گل۔
جدوں کہن گے وی آ جاؤ بناؤ۔
باس نا باس، فیر باس ای ہوندے۔
ہاں، ایہہ گل آ۔
ہاں، چلو۔
تے چلو کوئی نہیں، جدوں آواز پے جوگی چل جاں گے آپاں وی۔
ہاں، باقی لو دھپ دا نظارہ۔
ہاں۔
جداں ہلے سارا ای کم آ وی کرن والا وا، ایدھر آ پوڑیاں ساریاں پلستر ہونیاں، کیونکہ ایہہ نا اوہ مستری راجستھان کم کرن چل جاندا تے اوہنوں اوتھے وی کم پھڑیا سی اوہنے تے اودھر چل گیا۔ تے باقی فیر سارا جدوں ریڈی ہوؤ فیر وکھالاں گے۔ ایدھر لگے امرت ہونی، ہلے نہیں آیا لگدا، آ گیا وا۔
کوئی گل نہیں۔ مینوں ہتھ تے روٹی سواد لگدی۔
آ گیا امرت، اوہ جاندا، فیر بھج گیا۔ انکل ایتھے بیٹھا، مینوں لگدا جوانی چیتے آؤن ڈئی اے نا۔
جوانی آؤندی چیتے پت۔
ہاں، کتے کلی بہہ کے سوچیں نی اسیں کی نہیں کیتا تیرے لئی۔
ایہہ تے ہن تینوں پتا، مینوں ہن تے پتا نہیں ایہہ گل دا۔ ہاں۔ پر ایہہ آ وی جوانی واقعی چیتے آؤندی آ۔ وی سکولے جانا تے ماں پیو نے، اودوں ساڈے بوریاں ہوندیاں سی بہن نوں سکولے۔ بوری لے لینی۔ بوری کچھے مار کے لے جانی، نال پھٹی ہونی ہتھ چ، سکاؤندے جانا۔
پھٹی نہیں کتیوں ملدی۔
ایداں پھٹیاں مل جاندیاں۔
کتھوں؟
مل جان گیاں، لینیاں وا؟
ہاں۔
لے لاں گے پھٹیاں۔
کتے تک چ رکھیو، اک دو نہیں چاہیدیاں مینوں، 40-50 چاہیدیاں۔
اچھا، اچھا۔ کوئی نہیں، لے لینے پھٹیاں، لے لاں گے۔ تے اوہ گل چیتے آؤن ڈئی وی ویکھ لے کداں بچپن کداں بیتیا، کڈا ودھیا بچپن سی اوہ۔ تے روٹی ہونی تے ایداں گھگو جیہا بنا کے ہتھ چ پھڑ لینی۔ تے اوہ بورے دا جھولا ہونا ساڈا۔ تے پھاٹاں والے پجامے ہونے ساڈے پائے۔
پھاٹاں والے مطلب؟
مڑ کے لیکاں ہوندیاں سی ایداں، لیکاں ہوندیاں سی۔ ہاں۔ تے مڑ کے سکولے ترے جانا، نالے روٹی کھاندے جانا۔ ہاں۔ ہاں، تے ایداں کدی کسے دے بستہ مارنا، کسے نے اوہنے مارنا، قلم دوات ہونی۔ اک بھراوا میں قلم ڈیہہ پیا گھڑن، قلم رکھ کے، مینوں ہن اینا پتا نہیں، میں بلیڈ نال ایداں رکھ کے نا گوڈے تے، ایداں ایداں کرن ڈیا ہوندا۔ اوہ زور نال وج گیا میرا گوڈے تے ایتھے، ایتھے مطلب کہ بلیڈ وج گیا۔ میں کہیا ویکھ لا ایداں بچپن ای اوہ کہ چیتا آؤندا بچپن دا وی کہ۔ تے اوہ دن نہ بندہ دن ای لبھدے آ تے نہ اوہ جوانی لبھدی مڑ کے۔
کاہنے تے دوا نہیں، قلم دوات ہونی۔
ہیں؟
قلم دوات ہے نا، ویکھ لو، نہ اوہ پھٹی رہی، نہ قلم رہی، نہ دوات رہی۔ ہاں۔ انکل، جدوں مطلب فیر لا لو قلم نال لکھنا وا۔
نہ قلم رہی، نہ پھٹی رہی، نہ دوات رہی، نہ بےبے دی اوہ سبات رہی۔
سبات رہی۔
ہاں، اودوں سباتاں کہنیاں، ہن رسوئی کہندے آ۔ اودوں سبات آہندے ہوندے سی۔ تے ہن گیٹھیاں کہندے، اودوں شربتی آہندے ہوندے سی۔ ہاں۔ تے دیوے جگنے، دیوا جگا کے تے بس پڑھنا، دیوے دی لوئے پڑھدے ہوندے سی۔
صحیح گل اے۔
لائٹ نہیں ہوندی۔ تے اوہ ہوندا وی ہن ویکھ لوکاں دے، ہن تے ویکھ بچیاں نوں ماپے چک کے بس آؤندی آ، اوتھے چڑھاؤندے آ، فیر لین جاندے تے سانوں کوئی لین وی نہیں گیا تے ایہناں کوئی چھڈن نہیں گیا۔ ہاں۔ آپے ای چل گئے، کٹ گھروں وی کھانی تے جا کے اگاڑی
گھروں ای جتیاں ور جانیاں، پہلاں ای کٹ ور جانی آ وی جاؤ بھجو، سکولے جاؤ۔
گھروں ای۔ آہو، گھروں ای۔ اوہ اوتھے گھر جا کے جاندیاں نوں میڈماں نے فیر کٹنا۔
فیر کٹنا وی لیٹ آئے۔
وی لیٹ وی آئے تے
ہن ویکھ لو، لیٹ والی کٹ وی نہیں پیندی۔
نہ، نہ۔ اودوں ایہہ کم، ہن لیٹ والا گل کوئی نہیں، کیونکہ سکول نے بساں لائیاں۔ ماواں نوں پتا وا وی ٹائم نال بس آ جانی، جے بس لنگھ گئی بچہ گھرے رہ جانا۔ اوہ ٹائم نال ای تیار کر کے پہلوں بس دے لاگے کھلو جاندیاں، بس آؤن توں پہلاں ای۔ اودوں کوئی ایداں ہوندا ای نہیں سی۔
سماں بدلیا، سمیں دا دور بدلیا۔
سائیکل، اوہ جو میڈماں یا میڈماں، اوہ چلو اسیں اودوں تے بھین جی آہندے سی آپاں، ہن وی میڈم آہندے آ۔ ماسٹراں نے آؤنا، سائیکلاں تے آؤنا۔
بھین جی کہندے ہوندے سی نا؟
ہاں، بھین جی۔ تے مڑ کے سائیکل اگاڑی اوہ پھڑن جانا اوہناں دے۔
ہاں، ماسٹراں دے۔
ہاں۔
ہن میم۔
نہیں، ہن تے میم کہندے آ، ہن تے
یا ٹیچر۔
ہاں؟
یا ٹیچر۔
ہاں، ہن تے کئی گلاں نیانے گانہہ دے گانہہ۔ سماں بدلیا، سمیں نے طور بدلے، ہن کھیتاں چ ہل پنجالی نہیں لبھنی۔ یگ ایسا مشینری دا آ گیا، کدے توڑی تے کدے پرالی نہیں لبھنی۔ ہاں۔ چھنے کہندے بزرگ کہن نہیں دسدے، تھوڑے سمیں نوں سٹیل دی تھالی نہیں لبھنی۔ لہری نہیں اوہ لبھنی کاکے نوں ماسی اوہدی تے اوہدے پاپے نوں اوہدی سالی نہیں لبھنی۔ کیونکہ اگاڑی بچہ ای اک اک رکھدے آ۔
تے جے کڑیاں نے ہوندیاں ای نہیں، دو ہوندیاں نیں، جے ہوندی تے اک ای ہوندی آ، تے بس اوہنوں اک نوں ای رکھدے آ۔
صحیح گل اے۔
تے گانہہ گانہہ سماں ایداں دا آ گیا وا وی سٹیل دیاں تھالیاں وی نہیں لبھنیاں۔
بدل گیا کہ
ہاں۔ کارن ایہہ وی بڈھیاں نے آہ گتے جیہے دیاں تھالیاں، جیہڑیاں ڈسپوزل جیہے تھالیاں ہوندیاں، ایہہ ٹینڈاں لوا لینیاں بندیاں کولوں۔
صحیح گل۔
تے باہر اک ٹٹا جیہا ڈرم رکھا لینا، کھادا پیتا تے چل ڈسٹ بین دے وچ۔ بھانڈے دھون دا وی جب ای مک جانا گاڑی ہن، بھانڈے وی نہیں دھونے۔
صحیح گل اے۔
اگے کتھے؟ آہو، پہلاں کھوہ ہونا کتے پنڈ دے وچ اک، اوتھوں جا کے پانی بھر کے لیاؤنا بالٹیاں نال، گھڑیاں نال۔
بھانڈے دھون والی مشین وی آ گئی۔ انکل۔
مڑ کے آ گئے نلکے۔ ہاں۔ نلکیاں نال بڈھیاں نے، زنانیاں نے ایداں، تاہیوں دنیا بیمار نہیں سی نا۔ جے کھوہاں دا پانی کڈھنا، ایداں ایداں کر کے کھوہاں دا پانی کڈھنا، نلکا گیڑ گیڑ کے تے کپڑے دھونے، پانی ڈھاؤنا مال نوں، تے بڈھیاں نے ایداں تھاپی واہنی کپڑیاں نال، مطلب کہ ورزش ہوندی سی پوری۔ بندے نے ہتھ نال ٹوکا گیڑنا، سارا کم کرنا۔
ساڈے پنڈ کھوہ پٹایا فیر جیہڑا اوہ پرانا۔
ہن تے آ گئیاں، بیڈ دے لاگے ای ٹوٹیاں۔
بابے سادھیاں نے۔ صحیح گل۔
تے دنیا تے آپے بیمار ہونی آ، بیڈاں توں ای نہیں اٹھدے۔ ہیں، اگے لوکاں نے گھروں کھانا تے باہر جانا لیٹرین باتھ روم۔ ہن باہروں کھاندے آ تے گھر آؤندے آ لیٹرین باتھ روم۔ آہ گلاں بن گئیاں ہن۔
ساڈے پنڈ بھانبڑی کھوہ وگدا سی اوتھے جتھے بابے دے سادھیاں نے اُرلے پاسے جگہ تے۔ اچھا۔ کھوہ پرسوں دا فیر پٹا تا اوہ۔ اوہنوں فیر وگن کر دین لگے آ نا۔ پورا اے انکل نواں وچوں تے نکی اٹ دا بنیا نانک شاہی دا تے چونے دی چنائی ہوئی آ۔
چونے دی چنائی۔
تے انکل ویکھیا اوہ کاریگری مستریاں دی، میرے حساب نال کوئی وی اک اٹ ادھا انچ وی باہر نہیں آئی ہونی۔ ہیں؟
توں جسا سنگھ رامگڑھیے
تے اینی گولائی، اینی گولائی کھوہ دی، کتے ویکھیو روح خوش ہو جاندی۔
جسا سنگھ رامگڑھیے دا جتھے کچہری لگدی آ، شری ہرگوبندپور وی گھر ہیگا۔
اچھا۔
آہو جے نکی اٹ دا بنیا پورا کہ اوہ۔ اچھا۔ جسا سنگھ رامگڑھیے دا، باقی چھیویں پاتشاہ ہرگوبند صاحب نے۔
نہیں، جسا سنگھ رامگڑھیے دا ایتھے ہیگا وا گھر۔
آہو کہ۔
چلیے کسے دن، ولاگ بنائیے ایہدا۔
اوتھے چھیویں پاتشاہ ہرگوبند صاحب نے مسلماناں ویراں نوں مسیت بنا کے دتی آ، مسیت اج وی موجود آ۔
ہیگی
مسیت بنی، اوہناں دے ہتھاں دی بنی مسیت۔
تے ویکھیے فیر، چلیے، ولاگ بناواں گے۔
گرو گرنتھ صاحب رکھیا، جدوں مرضی جا میرے نال۔
گردوارا صاحب آ۔
گردوارا، اوتھے گردوارا وا، اوتھے اوہناں نے رکھیا، بیڑ رکھی مہاراج۔
تے جیہڑا اوہ جسا سنگھ رامگڑھیے دا گھر آ،
اوہ وی اوتھے لاگے ای آ۔
اوتھے وی گرو گرنتھ صاحب کہ نہیں؟
نہ۔
اوتھے اوداں وا ترن پھرن لئی؟
اوتھے نہیں، اوتھے اوداں مطلب کہ ٹھٹھیال پئی آ کہ اوہ سنبھالیا نہیں گیا، صرف بورڈ لگا باہر جسا سنگھ رامگڑھیے دا۔
او۔
ٹھٹھیال پئی آ۔
چل جانے کوئی نہیں، کسے دن ولاگ بناواں گے۔
ہاں، اوتھے جلکا پروار وا، اوہناں دے کول اک چولاں دے دانے تے جپجی صاحب لکھیا پورا۔
شری ہرگوبندپور؟
ہاں۔
رکھیا اوہناں نے؟
آہو، ہیگا۔
دکھالدے اوہ؟
دکھالدے، اوہ وساکھی تے وکھالدے آ۔
اوداں نہیں وکھالدے؟
ਵਿਸਾਖੀ ਉਹਨਾਂ ਕੋਲ ਜਿਹੜੀ ਜੈਕਟ ਜੰਗ ਵੇਲੇ ਜੈਕਟ ਪਾਈ ਸੀ ਨਾ ਮਹਾਰਾਜ ਨੇ ਉੱਤੇ ਦੀ, ਉਹ ਲੋਹੇ ਦੀ ਸਾਰੀ ਜੈਕਟ ਵਾ। ਹਾਂ। ਉਹ ਵੀ ਵਿਖਾਲਦੇ ਆ, ਕੱਪੜੇ ਵਿਖਾਲਦੇ ਆ, ਲਿਫਾਫੇ ਵੀ ਲਪੇਟੇ ਆ।
ਦਿਖਾਲਦੇ ਨਹੀਂ ਏਦਾਂ?
ਜੋ ਵਿਸਾਖੀ ਦੇ ਵਿਖਾਲਣੇ, ਜੁਲਕਾ ਪਰਿਵਾਰ ਆ, ਕਿਉਂਕਿ ਉਹਨਾਂ ਦਾ ਭਾਈ ਪਾਰੋ ਹੋਇਆ ਵਾ। ਅੱਛਾ। ਜੁਲਕਾ ਪਰਿਵਾਰ ਚੋਂ। ਅੱਛਾ। ਉਹ ਜੁਲਕਾ ਸੀ। ਉਹ ਭਾਈ ਪਾਰੋ ਛੇਵੇਂ ਪਾਤਸ਼ਾਹ ਦੇ ਨਾਲ ਰਿਹਾ ਸੀ।
ਅੱਛਾ।
ਭਾਈ ਪਾਰੋ ਜਿਹੜਾ।
ਉਹਨਾਂ ਕੋਲ ਆ ਉਹ ਬਸਤਰ।
ਉਹਨਾਂ ਕੋਲ ਸਾਰੇ ਜਿਹੜੇ ਚੀਜ਼ਾਂ ਉਹਨਾਂ ਨੂੰ ਭਾਈ ਪਾਰੋ ਦੇ ਗਾ, ਉਹਨਾਂ ਦੀ ਅਗਾੜੀ ਵੰਸ਼ ਤੁਰੀ ਆਉਂਦੀ ਆ ਨਾ, ਉਹਨਾਂ ਨੂੰ ਮੁੜ ਕੇ ਦੇਣ ਡਏ ਆ।
ਪਰ ਉਹ ਜਿਹੜਾ ਚੌਲਾਂ ਦੇ ਦਾਣੇ ਤੇ ਜਪਜੀ ਸਾਹਿਬ ਲਿਖਿਆ, ਬੜੀ ਵੱਡੀ ਗੱਲ ਆ।
ਬੜੀ ਤਗੜੀ, ਵਿਖਾਲ ਦਵਾਂਗੇ ਜਦੋਂ ਮਰਜ਼ੀ ਆਖੇਂ ਕਦੇ।
ਚਲੋ, ਚਲੋ ਜੀ, ਓਕੇ, ਸਤਿ ਸ੍ਰੀ ਅਕਾਲ ਫਿਰ ਸਾਰਿਆਂ ਨੂੰ। ਹੁਣ ਬਣਾ ਲਈਏ ਵੀਡੀਓ। ਚਲੋ ਜੀ, ਓਕੇ।